ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸਟੂਡੈਂਟਾਂ ਨੂੰ। ਅੱਜ ਦੀ ਕਲਾਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਜੋ ਕਿ ਆਪਾਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੈਗੇ, ਠੀਕ ਹੈ। ਤੇ ਉਹਦੇ ਵਿੱਚ ਜੋ ਕਿ ਅੱਜ ਦਾ ਆਪਣਾ ਸਬਜੈਕਟ ਰਹੇਗਾ, ਭਾਵ ਕਿ ਵਿਸ਼ਾ ਰਹੇਗਾ ਸੂਫੀ ਕਾਵਿ ਦਾ ਆਪਾਂ ਕਰ ਰਹੇ ਸੀਗੇ ਨਾ, ਤੇ ਸ਼ੇਖ ਫਰੀਦ ਜੀ ਦੇ ਬਾਰੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਜਾਣਾਂਗੇ, ਠੀਕ ਹੈ। ਇਸ ਤੋਂ ਪਹਿਲਾਂ ਆਪਾਂ ਬੁੱਲੇ ਸ਼ਾਹ ਦੇ ਬਾਰੇ ਆਪਾਂ ਕਰ ਚੁੱਕੇ ਹੈਗੇ, ਇੱਕ ਕਲਾਸ ਆਪਣੀ ਸੂਫੀ ਕਾਵਿ ਦੀ ਇੱਕ ਹੋਰ ਲੱਗ ਚੁੱਕੀ ਹੈ ਤੇ ਇੱਕ ਕਲਾਸ ਆਪਣੀ ਹੋਰ ਰਹੇਗੀ, ਕਿਉਂਕਿ ਇਹ ਸੂਫੀ ਕਾਵਿ ਦੇ ਬਾਰੇ ਆਪਾਂ ਜਿੰਨੇ ਵੀ ਸੂਫੀ ਕਾਵਿ ਦੇ ਵਿੱਚ ਆਪਣੇ ਬਾਬੇ ਆਉਂਦੇ ਸੀਗੇ ਜਾਂ ਕਵੀ ਆਉਂਦੇ ਸੀਗੇ ਆਪਣੇ, ਉਹ ਆਪਾਂ ਕਰ ਚੁੱਕੇ ਹੈਗੇ, ਹੈ ਨਾ। ਅੱਜ ਦੀ ਕਲਾਸ ਦੇ ਵਿੱਚ ਆਪਣੇ ਉਹ ਸਾਰੇ ਕੰਪਲੀਟ ਹੋ ਜਾਣਗੇ ਤੇ ਜੋ ਕਿ ਅੱਗੇ ਹੁਣ ਆਪਾਂ ਕਰਾਂਗੇ ਅੱਜ ਸ਼ੇਖ ਫਰੀਦ ਜੀ ਦੇ। ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਥੋੜ੍ਹਾ ਮੋਟਾ ਨਾ ਸੂਫੀ ਕਾਵਿ ਦੇ ਬਾਰੇ ਜਾਣਾਂਗੇ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤੇ ਨਾਲ ਨਾਲ ਜੋ ਵਿਦਿਆਰਥੀ ਸਾਡੇ ਨਾਲ ਨਵੇਂ ਜੁੜਨਗੇ, ਉਹ ਚੈਨਲ ਨੂੰ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਜੋ ਕਿ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਨੇ, ਜੋ ਕਿ ਆਪਣੇ ਕਹਿ ਸਕਦੇ ਹਾਂ ਵੀ ਆਉਣ ਵਾਲੇ ਐਗਜ਼ਾਮ ਨੇ, ਠੀਕ ਹੈ, ਪੰਜਾਬ ਦੇ, ਤੁਸੀਂ ਉਹਦੇ ਲਈ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋਗੇ, ਠੀਕ ਹੈ। ਕਿਉਂਕਿ ਆਪਾਂ ਪੰਜਾਬ ਜੀਕੇ ਦੀ ਸ਼ੁਰੂਆਤ ਕਰ ਚੁੱਕੇ ਹੈਗੇ, ਪੋਲਿਟੀ ਵਗੈਰਾ ਸਭ ਕੁਝ ਆਪਾਂ ਜੀਕੇ ਜੋ ਆਉਂਦਾ ਹੈਗਾ ਉਹ ਆਪਾਂ ਕਵਰ ਕਰਾਂਗੇ ਇਸ ਚੈਨਲ ਦੇ ਉੱਪਰ, ਠੀਕ ਹੈ ਜੀ। ਤੇ ਅੱਜ ਦਾ ਆਪਣਾ 16 ਨੰਬਰ ਲੈਕਚਰ ਹੈਗਾ ਪੰਜਾਬੀ ਮਾਸਟਰ ਕੇਡਰ ਦੇ ਲਈ। ਤੇ ਜੋ ਵਿਦਿਆਰਥੀ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਹੈਗਾ, ਉਹ ਫ੍ਰੀ ਆਫ ਕਾਸਟ ਸਾਡੇ ਨਾਲ ਤਿਆਰੀ ਕਰ ਸਕਦਾ ਪੂਰੇ ਪੂਰੇ ਸਿਲੇਬਸ ਦੀ, ਠੀਕ ਹੈ ਜੀ। ਤੇ PDF ਤੁਹਾਨੂੰ ਇਹ ਟੈਲੀਗ੍ਰਾਮ ਚੈਨਲ ਤੇ ਮਿਲ ਜੇਗਾ, ਜੁਆਇਨ ਕਰ ਲਿਓ। ਅਗਰ ਤੁਹਾਨੂੰ PDF 'ਚ ਕੋਈ ਦਿੱਕਤ ਲੱਗ ਰਹੀ ਹੈ ਤਾਂ ਤੁਸੀਂ ਆਪਦਾ ਮੰਨ ਕੇ ਚੱਲੋ ਖੁਦ ਵੀ ਹੈਂਡ ਰਿਟਨ ਨੋਟਸ ਬਣਾ ਸਕਦੇ ਹੋਗੇ, ਠੀਕ ਹੈ, ਕਿਉਂਕਿ ਸਭ ਕੁਝ ਤੁਹਾਡੇ ਸਾਹਮਣੇ ਹੈਗਾ। ਤੇ ਤੁਸੀਂ ਕਲਾਸ ਲਗਾ ਕੇ ਆਪਦਾ, ਜੇਕਰ ਮੈਂ ਭੁੱਲ ਵੀ ਜਾਂਦਾ PDF ਪਾਉਣਾ, ਤਾਂ ਤੁਸੀਂ ਨਾਲ ਨਾਲ ਆਪਦਾ ਜ਼ਰੂਰ ਹੈਂਡ ਰਿਟਨ ਨੋਟਸ ਬਣਾਇਆ ਕਰੋ, ਠੀਕ ਹੈ ਜੀ। ਤਾਂ ਜਾਣ ਲੈਂਦੇ ਹਾਂ ਜੋ ਕਿ ਸ਼ੇਖ ਫਰੀਦ ਜੀ ਦੇ ਬਾਰੇ, ਠੀਕ ਹੈ ਜੀ। ਤਾਂ ਸ਼ੇਖ ਫਰੀਦ ਜੀ ਸੀਗੇ ਜੋ ਇਹ ਬਾਬਾ ਸ਼ੇਖ ਫਰੀਦ ਵੀ ਇਹਨਾਂ ਨੂੰ ਕਿਹਾ ਜਾਂਦਾ ਹੈਗਾ, ਠੀਕ ਹੈ। ਸ਼ੇਖ ਫਰੀਦੁਦੀਨ ਮਸਊਦ ਸ਼ਕਰਗੰਜ, ਤਾਂ ਇਹ ਵੀ ਇਹਨਾਂ ਦਾ ਨਾਮ ਹੈਗਾ ਜੀ। ਤਾਂ ਇਹਨਾਂ ਦੇ ਦੋ ਨਾਮ ਨੇ, ਠੀਕ ਹੈ, ਤਿੰਨ ਨਾਮ ਨੇ ਇਹਨਾਂ ਦੇ। ਇੱਕ ਤਾਂ ਇਹਨੂੰ ਸ਼ੇਖ ਫਰੀਦ ਜੀ ਕਿਹਾ ਜਾਂਦਾ ਹੈਗਾ, ਬਾਬਾ ਸ਼ੇਖ ਫਰੀਦ ਕਿਹਾ ਜਾਂਦਾ ਹੈਗਾ, ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਨੂੰ ਸ਼ੇਖ ਫਰੀਦੁਦੀਨ ਮਸਊਦ ਸ਼ਕਰਗੰਜ ਵੀ ਕਿਹਾ ਜਾਂਦਾ ਹੈਗਾ ਜੀ, ਠੀਕ ਹੈ। ਤੇ ਸਮੇਂ ਦੀ ਗੱਲ ਕਰੀਏ ਤਾਂ 1171 ਈਸਵੀ ਤੋਂ ਲੈ ਕੇ 1266 ਈਸਵੀ ਤੱਕ ਇਹਨਾਂ ਦਾ ਸਮਾਂ ਸੀਗਾ ਜੀ, ਠੀਕ ਹੈ। ਤੇ ਸ਼ੇਖ ਫਰੀਦ ਦਾ ਜੋ ਕਿ ਜਨਮ ਹੋਇਆ ਸੀਗਾ 1173 ਈਸਵੀ ਦੇ ਵਿੱਚ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਦੇ ਵਿੱਚ ਜੋ ਪੈ ਜਾਂਦਾ ਹੈਗਾ, ਉੱਥੇ ਇਹਨਾਂ ਦਾ ਜਨਮ ਹੋਇਆ ਸੀਗਾ ਜੀ, ਠੀਕ ਹੈ। ਤੇ ਪਿਤਾ ਨਾਮ ਸੀਗਾ ਜੀ ਜਮਾਲੁਦੀਨ ਸੁਲੇਮਾਨ, ਇਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ, ਤੇ ਮਾਤਾ ਨਾਮ ਸੀਗਾ ਮਰੀਅਮ, ਤੇ ਇਹਨੂੰ ਕਰਸ਼ਮ ਵੀ ਕਹਿ ਦਿੰਦੇ ਸੀਗੇ ਜੀ, ਠੀਕ ਹੈ। ਅੱਗੇ ਵਧੀਏ ਹੁਣ ਆਪਾਂ, ਤੇ ਨਾਲ ਨਾਲ ਤੁਸੀਂ ਮੈਨੂੰ ਇਹ ਵੀ ਦੱਸ ਦੇਣਾ ਹੈਗਾ ਕਮੈਂਟ ਕਰਕੇ ਵੀ ਤੁਹਾਨੂੰ ਕਲਾਸ ਕਿਵੇਂ ਲੱਗ ਰਹੀ ਹੈ, ਤਾਂ ਇਸ ਨਾਲ ਮੈਨੂੰ ਇੰਨਾ ਵੀ ਪਤਾ ਲੱਗ ਜਾਂਦਾ ਵੀ ਹਾਂ ਮੇਰੇ ਸਟੂਡੈਂਟ ਮੇਰੇ ਨਾਲ ਜੁੜੇ ਹੈਗੇ ਤੇ ਮੈਥੋਂ ਉਹ ਪੜ੍ਹ ਰਹੇ ਹੈਗੇ, ਠੀਕ ਹੈ ਜੀ। ਤੇ ਵੈਸੇ ਤਾਂ ਮੈਨੂੰ ਪਤਾ ਵੀ ਸਾਰਿਆਂ ਨੇ ਤਿਆਰੀ ਕਰੀ ਜਾਂਦੇ ਹੋਵੋਗੇ, ਬਟ ਫਿਰ ਵੀ ਇੱਕ ਟੀਚਰ ਦਾ ਹੁੰਦਾ ਨਾ ਵੀ ਮੇਰੇ ਕੋਲ ਸਟੂਡੈਂਟ ਵੀ ਹਾਂ ਹੈਗੇ ਹੈਗੇ, ਚਾਹੇ ਸਟੂਡੈਂਟ ਮੇਰੇ ਕੋਲ ਇੱਕ ਹੈਗਾ, ਪਰ ਮੈਨੂੰ ਇੱਦਾਂ ਪਤਾ ਹੋਵੇ ਵੀ ਹਾਂ ਵੀ ਆਹ ਸਟੂਡੈਂਟ ਮੇਰੇ ਨਾਲ ਪੜ੍ਹ ਰਿਹਾ ਹੈਗਾ, ਠੀਕ ਹੈ ਜੀ। ਨੈਕਸਟ ਚੱਲਦੇ ਹੈਗੇ।
ਛੋਟੀ ਉਮਰ ਦੇ ਵਿੱਚ ਕਹਿੰਦੇ ਵੀ ਕੁਰਾਨ ਹਾਫਿਜ਼ ਯਾਦ ਕਰ ਲਿਆ ਸੀਗਾ ਜੀ ਇਹਨਾਂ ਨੇ, ਜੋ ਕਿ ਸ਼ੇਖ ਫਰੀਦ ਨੇ, ਤੇ ਬਾਅਦ ਦੇ ਵਿੱਚ ਮੁਲਤਾਨ ਦੇ ਇੱਕ ਚੀਨੀ ਮਦਰਸੇ ਤੋਂ ਸਿੱਖਿਆ ਪ੍ਰਾਪਤ ਕੀਤੀ ਸੀਗੀ ਜੀ। ਇੱਕ ਚੀਨ ਦਾ ਸੀਗਾ ਇਹ ਮਦਰਸੇ ਤੋਂ ਇਹ ਇਹਨਾਂ ਨੇ ਸਿੱਖਿਆ ਪ੍ਰਾਪਤ ਕਰੀ ਸੀਗੀ ਜੀ। ਤੇ 16 ਸਾਲ ਦੀ ਉਮਰ ਦੇ ਵਿੱਚ ਆਪਣੇ ਉਸਤਾਦ ਸੈਯਦ ਨਜ਼ੀਰ ਅਹਿਮਦ ਅਤੇ ਮਾਤਾ ਪਿਤਾ ਨਾਲ ਕਾਇਬੇ ਦੇ ਹੱਜ ਕਰਨ ਗਏ ਸੀਗੇ ਜੀ, ਠੀਕ ਹੈ ਜੀ। ਨਾਲ ਨਾਲ ਨੋਟ ਕਰੀ ਜਾਇਓ, ਕਿਉਂਕਿ ਜੇਕਰ ਮੈਂ ਤੁਹਾਨੂੰ PDF ਤਾਂ ਅਪਲੋਡ ਕਰ ਦੇਵਾਂਗਾ, ਪਰ PDF ਕੀ ਹੁੰਦਾ, ਉਹ ਆਪਣੇ ਮੋਬਾਈਲਾਂ ਦੇ ਵਿੱਚ ਜਾਂ ਲੈਪਟਾਪਾਂ ਦੇ ਵਿੱਚ ਪਿਆ ਹੀ ਰਹਿੰਦਾ ਹੈਗਾ ਉਹ, ਠੀਕ ਹੈ। ਉਹ ਆਪਾਂ ਨੂੰ ਪੜ੍ਹੇ ਨਹੀਂ ਜਾਂਦੇ ਹੈਗੇ, ਠੀਕ ਹੈ ਜੀ। ਤੇ ਜੇਕਰ ਆਪਾਂ ਨੋਟਸ ਬਣਾ ਲਈਏ ਤਾਂ ਉਹ ਆਪਾਂ ਨਾਲ ਨਾਲ ਪੜ੍ਹ ਲੈਂਦੇ ਹੁੰਦੇ ਹੈਗੇ, ਠੀਕ ਹੈ। ਨੈਕਸਟ ਚੱਲਦੇ ਹੈਗੇ, ਉੱਥੇ ਕਹਿੰਦੇ ਵੀ ਬਾਬਾ ਫਰੀਦ ਜੀ ਦੀ ਮੁਲਾਕਾਤ ਇੱਕ ਅਬਦੁਲ ਕਾਦਰ ਜਿਲਾਨੀ ਨਾਲ ਹੋਈ ਸੀਗੀ ਜੀ, ਠੀਕ ਹੈ। ਤੇ ਮੁਲਤਾਨ ਦੇ ਵਿੱਚ ਹੀ ਫਰੀਦ ਜੀ ਨੂੰ ਚਿਸ਼ਤੀ ਸੰਪਰਦਾਇ ਦੇ ਪ੍ਰਸਿੱਧ ਫਕੀਰ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦਰਸ਼ਨ ਹੋਏ ਸੀਗੇ ਜੀ। ਕਿੱਥੇ ਹੋਏ ਸੀਗੇ? ਜੋ ਕਿ ਮੁਲਤਾਨ ਦੇ ਵਿੱਚ ਜਿਨ੍ਹਾਂ ਦੀ ਚਿਸ਼ਤੀ ਸੰਪਰਦਾਇ ਦੇ ਪ੍ਰਸਿੱਧ ਫਕੀਰ ਸੀਗੇ ਜੀ ਖਵਾਜਾ ਕੁਤਬਦੀਨ ਬਖਤਿਆਰ ਕਾਕੀ, ਠੀਕ ਹੈ। ਤਾਂ ਇਹਨਾਂ ਨੂੰ ਦਰਸ਼ਨ ਹੋਏ ਸੀਗੇ ਜੀ। ਤੇ ਬਖਤਿਆਰ ਕਾਕੀ ਨੇ ਇਹਨਾਂ ਦੀ ਦਿੱਲੀ ਆਉਣ ਬਾਰੇ ਕਿਹਾ ਸੀਗਾ ਇਹਨਾਂ ਨੂੰ, ਕਿਹਨੂੰ ਕਿਹਾ ਸੀਗਾ ਜੀ? ਸ਼ੇਖ ਫਰੀਦ ਜੀ ਨੂੰ, ਠੀਕ ਹੈ ਜੀ। ਨੈਕਸਟ ਇਹਦੇ ਵਿੱਚ ਲਿਖਿਆ ਹੋਇਆ ਹੈਗਾ, ਕਹਿੰਦੇ ਵੀ ਦਿੱਲੀ ਪਹੁੰਚ ਕੇ ਬਾਬਾ ਫਰੀਦ ਚਿਸ਼ਤੀ ਸੰਪਰਦਾਇ ਨਾਲ ਜੁੜ ਗਏ ਸੀਗੇ ਜੀ, ਠੀਕ ਹੈ, ਅਤੇ ਸੂਫੀ ਫਕੀਰ ਵਜੋਂ ਵਿਚਰਨ ਲੱਗੇ। ਇਹਨਾਂ ਨੂੰ ਘਟਨਾ ਜੋ ਕਿ ਤਪੱਸਿਆ ਕੀਤੀ ਸੀਗੀ ਜੀ, ਠੀਕ ਹੈ ਜੀ। ਇਹਨਾਂ ਨੇ ਜੋ ਕਿ ਤਪੱਸਿਆ ਬਹੁਤ ਜ਼ਿਆਦਾ ਕੀਤੀ ਸੀ, ਇੱਥੇ ਇਦਾਂ ਲਿਖਣਾ ਸੀਗਾ ਮੈਨੂੰ ਲੱਗਦਾ, ਤੇ ਇੱਥੇ ਸਪੈਲਿੰਗ ਮਿਸਟੇਕ ਹੋ ਗਈ ਜੀ, ਠੀਕ ਹੈ, ਥੋੜਾ ਮੈਨੇਜ ਕਰਿਓ। ਨੈਕਸਟ ਵਧਦੇ ਹਾਂ ਜੀ। ਨੈਕਸਟ ਇਹਦੇ ਵਿੱਚ ਆਪਣਾ ਆ ਜਾਂਦਾ ਹੈਗਾ ਜੀ ਜੋ ਕਿ ਸੀਰੀਅਲ ਸੀ ਆਰੁਲ ਔਲੀਆ ਅਨੁਸਾਰ ਬਾਬਾ ਫਰੀਦ ਜੀ ਨੇ ਇੱਕ ਕਾਕੀ ਜੀ ਤੋਂ ਆਗਿਆ ਲੈ ਕੇ ਮਾਕੂਸ, ਠੀਕ ਹੈ, ਮਾਕੂਸ ਕੀ ਹੁੰਦਾ ਹੈਗਾ? ਇਹ ਹੁੰਦਾ ਜੀ ਖੂਹ ਵਿੱਚ 40 ਦਿਨ ਪੁੱਠਾ ਲਟਕ ਕੇ ਤਪੱਸਿਆ ਕਰਨਾ, ਠੀਕ ਹੈ। ਤੇ ਇਹਨਾਂ ਨੇ ਵੀ ਇਹ ਕੱਟਿਆ ਸੀਗਾ ਜੀ, ਠੀਕ ਹੈ। ਇੱਥੇ ਆਊਗਾ ਚਿਲਾ ਏ ਮਾਕੂਸ ਆਊਗਾ ਜੀ, ਠੀਕ ਹੈ। ਇੱਥੇ ਥੋੜਾ ਮਿਸਟੇਕ ਹੋ ਗਈ ਥੋੜੇ ਲਿਖਣ ਦੇ ਵਿੱਚ, ਇੱਥੇ ਲਿਖਿਆ ਹੋਇਆ ਨਾ ਚਿਲਾ, ਠੀਕ ਹੈ, ਇਹ ਕੱਟਿਆਂ ਦੇ ਵਿੱਚ ਹੀ ਲਿਖਿਆ ਗਿਆ, ਇੱਥੇ ਲਿਖਿਆ ਹੋਇਆ ਚਿਲਾ, ਤਾਂ ਚਿਲਾ ਏ ਮਾਕੂਸ ਇੱਥੇ ਸਭ ਕੁਝ ਲਿਖਿਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਇਹਨੂੰ ਸਹੀ ਕਰਕੇ ਲਿਖ ਲੈਣਾ ਹੈਗਾ, ਠੀਕ ਹੈ, ਤੇ ਇਹਨੂੰ ਤੁਸੀਂ ਸਹੀ ਕਰ ਲਿਓ, ਠੀਕ ਹੈ ਜੀ। ਨੈਕਸਟ ਵਧਦੇ ਹੈਗੇ, ਅਗਲੇ ਵਿੱਚ ਲਿਖਿਆ ਹੋਇਆ ਬਖਤਿਆਰ ਕਾਕੀ ਨੇ ਜੋ ਕਿ ਇੰਤਕਾਲ ਤੋਂ ਬਾਅਦ ਕਾਜੀ ਹਮੀਦੁੱਦੀਨ ਨਗੌਰੀ ਨੇ ਕਾਕੀ ਜੀ ਦੀ ਇੱਛਾ ਅਨੁਸਾਰ ਆਪ ਨੂੰ ਕਾਕੀ ਜੀ ਦੀ ਪੱਗ, ਛੜੀ ਤੇ ਲੱਕੜ ਦੀਆਂ ਜੋ ਕਿ ਖੜਾਵਾਂ ਨੇ ਸੌਂਪ ਦਿੱਤੀਆਂ ਸੀਗੀਆਂ, ਜਿਸ ਦਾ ਅਰਥ ਸੀ ਕਿ ਹੁਣ ਚਿਸ਼ਤੀ ਸਿਲਸਿਲੇ ਦੇ ਜੋ ਕਿ ਆਗੂ ਸੀਗੇ ਬਾਬਾ ਫਰੀਦ ਜੀ ਹੋਣਗੇ, ਠੀਕ ਹੈ। ਤੇ ਕਾਕੀ ਜੀ ਤੋਂ ਬਾਅਦ ਜੋ ਕਿ ਚਿਸ਼ਤੀ ਸੰਪਰਦਾਇ ਸੀ ਤਾਂ ਉਹਨਾਂ ਦਾ ਮੁਖੀ ਕੌਣ ਸੀਗਾ ਜੀ? ਬਾਬਾ ਸ਼ੇਖ ਫਰੀਦ ਜੀ, ਠੀਕ ਹੈ ਜੀ। ਅੱਗੇ ਵਧਦੇ ਹਾਂਗੇ, ਅੱਗੇ ਦੇ ਵਿੱਚ ਲਿਖਿਆ ਹੋਇਆ ਕਹਿੰਦੇ ਵੀ ਪਰ ਕਹਿੰਦੇ ਵੀ ਬਾਬਾ ਫਰੀਦ ਜੀ ਨੂੰ ਇਕਾਂਤਵਾਸ ਵਿੱਚ ਰਹਿਣਾ ਗਵਾਂਗ ਨਹੀਂ ਸੀਗਾ, ਭਾਵ ਕਿ ਉਹਨਾਂ ਨੂੰ ਪਸੰਦ ਨਹੀਂ ਸੀਗਾ ਵੀ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਲਿਖਿਆ ਹੋਇਆ, ਕਹਿੰਦੇ ਵੀ ਇਸ ਲਈ ਇਹਨਾਂ ਦੇ ਦਿੱਲੀ ਕੇਂਦਰ ਸ਼ੇਖ ਫਰੀਦੁੱਦੀਨ ਨੂੰ ਸੌਂਪ ਦਿੱਤਾ ਸੀਗਾ, ਜੋ ਕਿ ਦਿੱਲੀ ਦਾ ਕੇਂਦਰ ਸੀਗਾ, ਕਿਉਂਕਿ ਦਿੱਲੀ ਗਏ ਸੀ ਨਾ ਇਹ ਕੁਤਬੁੱਦੀਨ ਕੋਲ, ਆਪਣੇ ਜੋ ਕਿ ਗੁਰੂ ਹੈ ਇਹਨਾਂ ਦੇ, ਠੀਕ ਹੈ, ਉਹਨਾਂ ਕੋਲ ਜਦੋਂ ਗਏ ਸੀਗੇ ਇਹ ਖਵਾਜਾ ਜੀ ਕੋਲ, ਤਾਂ ਉਹਨਾਂ ਨੇ ਦਿੱਲੀ ਇਹਨਾਂ ਨੂੰ ਬੁਲਾਇਆ ਸੀਗਾ ਦਿੱਲੀ ਕੇਂਦਰ ਦੇ ਵਿੱਚ। ਤਾਂ ਦਿੱਲੀ ਕੇਂਦਰ ਨੂੰ ਸੌਂਪਤਾ ਸੀ ਜਦੋਂ ਪੱਗ ਦਿੱਤੀ ਸੀਗੀ। ਉਸ ਤੋਂ ਬਾਅਦ ਪਰ ਇਹਨਾਂ ਨੇ ਕੀ ਕਰਿਆ, ਦਿੱਲੀ ਕੇਂਦਰ ਨੂੰ ਜੋ ਕਿ ਸ਼ੇਖ ਫਰੀਦੁੱਦੀਨ ਨੂੰ ਸੌਂਪ ਦਿੱਤਾ ਸੀਗਾ, ਠੀਕ ਹੈ। ਤੇ ਖੁਦ ਕੀ ਕਰਿਆ ਸੀਗਾ ਇਹਨਾਂ ਨੇ, ਅਯੋਧਨ ਵਿਖੇ ਆ ਗਏ ਸੀਗੇ ਇਹ, ਠੀਕ ਹੈ। ਤੇ ਇੱਥੇ ਅੰਤਮ ਸਮੇਂ 1266 ਈਸਵੀ ਤੱਕ ਇਹਨਾਂ ਨੇ ਨਿਵਾਸ ਕਰਦੇ ਰਹੇ ਸੀਗੇ, ਠੀਕ ਹੈ ਜੀ। ਤੇ ਆਪਣਾ ਜੋ ਇੱਕ ਸਿਸਟਮ ਹੈ ਨਾ, ਇਹ ਨਵਾਂ ਨਵਾਂ, ਇਸ ਕਰਕੇ ਥੋੜ੍ਹਾ ਮਿਸਟੇਕਾਂ ਹੋ ਜਾਂਦੀਆਂ ਨੇ, ਠੀਕ ਹੈ। ਜਿਵੇਂ ਸਪੈਲਿੰਗ ਮਿਸਟੇਕ ਹੋ ਗਈ ਮਾੜੀ ਮੋਟੀ, ਤੇ ਕੁਛ ਰਿਕਾਰਡਿੰਗ ਦੇ ਵਿੱਚ ਵੀ ਹੋ ਸਕਦਾ ਆਵਾਜ਼ ਦੀ ਮਾੜੀ ਮੋਟੀ ਪ੍ਰੋਬਲਮ ਹੋ ਸਕੇ, ਠੀਕ ਹੈ। ਤੇ ਥੋੜ੍ਹਾ ਮੋਟਾ ਮੈਨੇਜ ਕਰਿਓ ਜੀ ਇਸ ਗੱਲ ਨੂੰ, ਠੀਕ ਹੈ ਜੀ। ਅੱਗੇ ਵਧਦੇ ਆਂਗੇ। ਚਲੋ, ਅੱਗੇ ਇਹਦੇ ਵਿੱਚ ਲਿਖਿਆ ਹੋਇਆ, ਕਹਿੰਦੇ ਵੀ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਜੋ ਕਿ ਬਾਬਾ ਫਰੀਦ ਜੀ ਨੇ 112 ਸ਼ਲੋਕ ਹਨ, ਠੀਕ ਹੈ, ਜੋ ਮੈਂ ਤੁਹਾਨੂੰ ਪਿੱਛੇ ਕਰਵਾ ਕੇ ਹਟਿਆ, ਠੀਕ ਹੈ, ਉਹ ਵਾਈਟ ਬੋਰਡ ਤੇ ਕਰਿਆ ਸੀਗਾ। ਉਹਦੇ ਵਿੱਚ ਆਪਾਂ ਜੋ ਗੁਰਮਤਿ ਕਾਵਿ ਦੇ ਬਾਰੇ ਜਾਣਿਆ ਸੀਗਾ, ਉਹ 'ਚ ਮੈਂ ਦੱਸਿਆ ਸੀਗਾ ਵੀ ਜੋ ਕਿ ਬਾਬਾ ਫਰੀਦ ਜੀ ਦੇ ਜੋ ਕਿ 112 ਸ਼ਲੋਕ ਇਹਨਾਂ ਦੇ ਵਿੱਚ ਦਰਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤੇ ਇਹਨਾਂ ਦੇ ਚਾਰ ਸ਼ਬਦ ਨੇ ਜੀ, ਠੀਕ ਹੈ। ਦੋ ਤਾਂ ਰਾਗ ਆਸਾ ਦੇ ਵਿੱਚ ਨੇ, ਠੀਕ ਹੈ, ਤੇ ਦੋ ਰਾਗ ਸੂਹੀ ਰਾਗ ਦੇ ਵਿੱਚ ਨੇ। ਹੁਣ ਗੱਲ ਕਰ ਲੈਂਦੇ ਹਾਂ ਜੋ ਕਿ ਰਾਗ ਆਸਾ ਦੇ ਵਿੱਚ ਇਹਨਾਂ ਦੇ ਦੋ ਸ਼ਬਦ ਨੇ ਜੀ, ਠੀਕ ਹੈ। ਪਹਿਲਾ ਤਾਂ ਇਹਨਾਂ ਦਾ ਸ਼ਬਦ ਹੈਗਾ ਦਿਲ ਹੈ ਮੁਹੱਬਤ ਜਿਨ ਸਹੀ ਸੱਚਿਆ, ਠੀਕ ਹੈ, ਇਹ ਇਹਨਾਂ ਦਾ ਪਹਿਲਾ ਸ਼ਬਦ ਹੈਗਾ ਜੀ। ਦੂਜਾ ਸ਼ਬਦ ਹੈਗਾ ਇਹਨਾਂ ਦਾ ਬੋਲੇ ਸ਼ੇਖ ਫਰੀਦ ਪਿਆਰੇ ਆਲਾ ਲਗ, ਠੀਕ ਹੈ ਜੀ। ਇਹ ਦੋਨੇ ਕਿਹਦੇ ਵਿੱਚ ਨੇ? ਰਾਗ ਆਸਾ ਦੇ ਵਿੱਚ। ਜੋ ਇਹ ਪੰਕਤੀਆਂ ਨੇ, ਵੈਰੀ ਵੈਰੀ ਇੰਪੋਰਟੈਂਟ ਨੇ ਇਹ, ਤੁਸੀਂ ਇਹ ਯਾਦ ਕਰ ਲੈਣੀਆਂ ਨੇ, ਠੀਕ ਹੈ। ਤੇ ਹੁਣ ਗੱਲ ਕਰਾਂਗੇ ਆਪਾਂ ਰਾਗ ਸੂਹੀ ਦੀ, ਤਾਂ ਇਹਦੇ ਵਿੱਚ ਜੋ ਕਿ ਬੇੜਾ ਬੰਧ ਨਾ ਸਕਿਓ ਬੰਦਨ ਕਾ ਬੇਲਾ, ਠੀਕ ਹੈ, ਇਹ ਆਪਣਾ ਤੀਜੀ ਇਹਨਾਂ ਦਾ ਸ਼ਬਦ ਹੈਗਾ, ਭਾਵ ਕਿ ਸੂਹੀ ਰਾਗ ਦੇ ਵਿੱਚ ਇਹਨਾਂ ਦਾ ਪਹਿਲਾ ਸ਼ਬਦ ਹੈਗਾ, ਠੀਕ ਹੈ ਜੀ। ਚੌਥਾ ਇਹਨਾਂ ਦਾ ਸ਼ਬਦ ਹੈਗਾ ਤਪ ਤਪ ਲਹਿ ਲਹਿ ਹਾਥ ਮਰੋਰੋ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਯਾਦ ਰੱਖ ਲੈਣਾ ਹੈਗਾ, ਠੀਕ ਹੈ। ਅੱਗੇ ਵਧਾਂਗੇ ਹੁਣ ਆਪਾਂ। ਅੱਗੇ ਦੇ ਵਿੱਚ ਲਿਖਿਆ ਹੋਇਆ, ਕਹਿੰਦੇ ਵੀ ਜੋ ਕਿ ਬਾਬਾ ਫਰੀਦ ਜੀ ਸੀਗੇ ਤਾਂ ਇਹ ਤਪ ਦੇ ਸੂਫੀ ਸਨ। ਤਪ ਦੇ ਸੂਫੀ ਤੋਂ ਭਾਵ ਇਹਨਾਂ ਨੇ ਜੋ ਕਿ ਆਪਣੇ ਆਪ ਨੂੰ ਕੀ ਕੀਤਾ ਸੀਗਾ, ਸਰੀਰਕ ਕਸ਼ਟ ਦੇ ਕੇ ਭਗਤੀ ਕੀਤੀ ਸੀਗੀ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ, ਜੋ ਕਿ ਆਪਦੇ ਆਪ ਨੂੰ, ਜੋ ਕਿ ਇਹਨਾਂ ਦਾ ਸਰੀਰ ਸੀਗਾ, ਇਹ ਆਪਦੇ ਆਪ ਨੂੰ ਇਹ ਕਸ਼ਟ ਦਿੰਦੇ ਸੀਗੇ, ਠੀਕ ਹੈ। ਕਦੇ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਵੀ ਜੋ ਕਿ ਫਕੀਰ ਹੁੰਦੇ ਨੇ, ਬਾਬੇ ਹੁੰਦੇ ਨੇ, ਜੱਟਾਂ ਵਾਲੇ ਬਾਬੇ ਹੁੰਦੇ ਨੇ, ਆਪਾਂ ਦੇਖਿਆ ਹੋਵੇ ਇੰਟਰਨੈਟ ਤੇ ਬਥੇਰਾ ਆਪਾਂ ਨੂੰ ਵੀਡੀਓ ਆਉਂਦੀਆਂ ਨੇ ਵੀ ਉਹ ਇੱਕ ਤਰ੍ਹਾਂ ਦੇ ਉਹ ਲਾਸ ਹੀ ਹੁੰਦੇ, ਉਹ ਮਾਰ ਰਹੇ ਹੁੰਦੇ ਨੇ ਉੱਪਰ। ਤਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਸਰੀਰ ਨੂੰ ਕਸ਼ਟ ਦੇ ਕੇ ਇਹਨਾਂ ਨੇ ਭਗਤੀ ਕਰੀ ਸੀਗੀ। ਵੀ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਚਲਾਏ ਮਾਸੂਕ, ਜੋ ਮੈਂ ਤੁਹਾਨੂੰ ਦੱਸ ਕੇ ਹਟਿਆ ਪਿੱਛੇ, ਹੈ ਨਾ, ਜੇ ਉਹ ਸਪੈਲਿੰਗ ਮਿਸਟੇਕ ਹੋਈ ਸੀਗੀ ਆਪਣੀ, ਵੀ ਉਹਨਾਂ ਨੇ ਉਹ ਕੱਟਿਆ ਹੈਗਾ, ਵੀ ਜੋ ਕਿ ਖੂਹ ਦੇ ਵਿੱਚ ਇਹ ਪੁੱਠਾ ਲਮਕ ਕੇ ਇਹਨਾਂ ਨੇ ਤਪੱਸਿਆ ਕਰੀ ਸੀਗੀ, ਹੈ ਨਾ, ਤਾਂ ਸਰੀਰ ਨੂੰ ਕਸ਼ਟ ਦਿੱਤਾ ਸੀਗਾ ਇਹਨਾਂ ਨੇ। ਤੇ ਗੱਲ ਕਰੀਏ ਇਹ ਜੋ ਕਿ ਸ਼ੇਖ ਫਰੀਦ ਜੀ ਨੇ ਆਪਣੇ, ਜੋ ਕਿ ਬਾਬਾ ਫਰੀਦ ਜੀ ਨੇ ਤਾਂ ਇਹ ਨਿਮਰਤਾ ਦੇ ਧਾਰਨੀ ਸੀਗੇ ਜੀ, ਠੀਕ ਹੈ। ਨਿਮਰਤਾ ਦੇ ਵਿੱਚ ਇਹ ਰਹਿੰਦੇ ਸੀਗੇ, ਪਿਆਰ ਨਾਲ ਬੋਲਦੇ ਸੀਗੇ ਤੇ ਵਿਕਾਂਗ ਨੂੰ ਛੱਡਣ ਦੀ ਗੱਲ ਕਰਦੇ ਸੀਗੇ ਜੀ ਇਹ, ਠੀਕ ਹੈ ਜੀ। ਅੱਗੇ ਦੇ ਵਿੱਚ ਲਿਖਿਆ ਹੋਇਆ, ਕਹਿੰਦੇ ਵੀ ਮੱਧਕਾਲ ਦੇ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ ਹੈਗਾ, ਠੀਕ ਹੈ। ਹੁਣ ਤੁਸੀਂ ਕਹੋਗੇ ਵੀ ਜੋ ਬਿਰਹਾ ਦਾ ਕਵੀ ਤਾਂ ਆਪਣਾ ਸ਼ਿਵ ਕੁਮਾਰ ਬਟਾਲਵੀ ਹੈਗਾ, ਪਰ ਇੱਥੇ ਮੈਂ ਨਾਲ ਇਸ ਕਰਕੇ ਮੈਂ ਲਿਖਿਆ ਹੈਗਾ ਵੀ ਤਾਂ ਕਿ ਤੁਸੀਂ ਕਨਫਿਊਜ਼ ਨਾ ਹੋਵੋ, ਹਨਾ। ਜੋ ਕਿ ਆਧੁਨਿਕ ਕਾਲ ਦਾ ਬਿਰਹਾ ਦਾ ਸੁਲਤਾਨ ਜਾਂ ਕਵੀ ਹੈਗਾ, ਤਾਂ ਉਹ ਕੌਣ ਹੈਗਾ ਜੀ? ਸ਼ਿਵ ਕੁਮਾਰ ਬਟਾਲਵੀ ਹੈਗਾ। ਜੇ ਤੁਹਾਨੂੰ ਪੁੱਛਣ ਵੀ ਮੱਧਕਾਲ ਦਾ ਕੌਣ ਹੈਗਾ, ਤਾਂ ਮੱਧਕਾਲ ਦਾ ਕੌਣ ਆਵੇਗਾ ਜੀ? ਬਾਬਾ ਸ਼ੇਖ ਫਰੀਦ ਜੀ, ਠੀਕ ਹੈ ਜੀ। ਅੱਗੇ ਵਧੀਏ ਹੁਣ ਆਪਾਂ। ਤਾਂ ਇਹਨਾਂ ਨੇ ਮੌਤ ਦੇ ਸੰਕਲਪ ਦੇ ਬਾਰੇ ਵੀ ਲਿਖਿਆ ਸੀਗਾ, ਆਪਣੇ ਗੁਰੂ ਦੇ ਸੰਕਲਪ ਬਾਰੇ ਵੀ ਲਿਖਿਆ ਸੀਗਾ ਜੀ ਇਹਨਾਂ ਨੇ, ਠੀਕ ਹੈ ਜੀ। ਅੱਗੇ ਵਧਦੇ ਹੈਗੇ, ਇਹਦੇ ਵਿੱਚ ਨੈਕਸਟ ਲਿਖਿਆ ਹੋਇਆ ਹੈਗਾ ਜੋ ਕਿ ਇਹਨਾਂ ਨੇ ਬਾਣੀਆਂ ਰਚੀਆਂ ਸੀਗੀਆਂ ਜੀ, ਠੀਕ ਹੈ। ਤਾਂ ਉਹਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਕਿਹੜੇ ਪ੍ਰਤੀਕ ਵਰਤੇ ਸੀਗੇ, ਠੀਕ ਹੈ। ਤਾਂ ਅਲੱਗ-ਅਲੱਗ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਜੋ ਕੋਈ ਦ੍ਰਿਸ਼ ਦਿਖਾਏ ਨੇ, ਤਾਂ ਉਹਨਾਂ ਦੇ ਅਲੱਗ-ਅਲੱਗ ਇਹਨਾਂ ਨੇ ਆਪਣੇ ਪ੍ਰਤੀਕ ਆਪਾਂ ਨੂੰ ਦੱਸੇ ਹੋਏ ਹੈਗੇ ਬਾਣੀ ਦੇ ਵਿੱਚ ਇਹਨਾਂ ਦੀ ਦੇ ਵਿੱਚ। ਤਾਂ ਗੱਲ ਕਰਾਂਗੇ ਜੋ ਕਿ ਚੰਗੇ ਜੀਵਨ ਵਾਲੇ ਮਨੁੱਖ ਦੇ ਲਈ ਇਹਨਾਂ ਨੇ ਵਰਤਿਆ ਹੈਗਾ ਸ਼ਬਦ ਜੀ ਹੰਸ ਦਾ ਪ੍ਰਤੀਕ, ਠੀਕ ਹੈ। ਸ਼ਬਦ ਵੀ ਕਹਿ ਸਕਦੇ ਜਾਂ ਆਪਾਂ ਕਹਿ ਸਕਦੇ ਹਾਂ ਪ੍ਰਤੀਕ ਵੀ ਹੰਸ ਦਿਖਾਇਆ ਹੈਗਾ ਵੀ ਜੋ ਕਿ ਚੰਗਾ ਜੀਵਨ ਜੋ ਕਿ ਜਿਉਂਦਾ ਹੈਗਾ ਇੱਕ ਮਨੁੱਖ, ਹਨਾ, ਵੀ ਹਰੇਕ ਨਾਲ ਪਿਆਰ ਨਾਲ ਬੋਲਣਾ, ਸਤਿਕਾਰ ਕਰਨਾ, ਠੀਕ ਹੈ, ਵੱਡੇ ਦਾ ਆਦਰ ਕਰਨਾ, ਠੀਕ ਹੈ ਜੀ। ਤੇ ਨੈਕਸਟ ਲਿਖਿਆ ਹੋਇਆ ਮਨਮੁਖ ਲਈ, ਜੋ ਕਿ ਮਨਮੁਖ ਹੈਗਾ, ਇਹਦੇ ਵਿੱਚ ਇਹਨਾਂ ਨੇ ਜੋ ਕਿ ਪ੍ਰਤੀਕ ਵਰਤਿਆ ਹੈਗਾ, ਤਾਂ ਇਹ ਬਗਲੇ ਦਾ ਪ੍ਰਤੀਕ ਬਾਬਾ ਸ਼ੇਖ ਫਰੀਦ ਜੀ ਨੇ ਵਰਤਿਆ ਹੈਗਾ ਆਪਣੀ ਬਾਣੀ ਦੇ ਵਿੱਚ। ਤੇ ਮਨੁੱਖੀ ਸਰੀਰ ਦੇ ਲਈ ਇਹਨਾਂ ਨੇ ਵਰਤਿਆ ਹੈਗਾ ਜੀ ਘੜੇ ਦਾ ਪ੍ਰਤੀਕ, ਵੀ ਜੋ ਕਿ ਮਨੁੱਖੀ ਸਰੀਰ ਹੈਗਾ ਉਹ ਇੱਕ ਘੜਾ ਹੈਗਾ, ਠੀਕ ਹੈ। ਨੈਕਸਟ ਜੋ ਕਿ ਸੰਸਾਰ ਹੈਗਾ ਜੀ, ਇਹ ਤਾਂ ਕਸੁੰਬੇ ਦਾ ਫੁੱਲ ਦਾ ਪ੍ਰਤੀਕ ਇਹਦੇ ਵਿੱਚ ਦਰਸਾਇਆ ਗਿਆ ਹੈਗਾ ਵੀ ਜੋ ਕਿ ਕਸੁੰਬੇ ਦਾ ਇੱਕ ਫੁੱਲ ਹੈਗਾ, ਤਾਂ ਉਹਦੇ ਵਿੱਚ ਸੰਸਾਰ ਨੂੰ ਦਿਖਾਇਆ ਗਿਆ ਵੀ ਇਸ ਤਰ੍ਹਾਂ ਦਾ ਸੰਸਾਰ ਹੈਗਾ ਗਾ, ਠੀਕ ਹੈ। ਅੱਗੇ ਵਧੀਏ, ਠੀਕ ਹੈ ਜੀ, ਇੱਕ ਮਿੰਟ ਵੇਟ ਕਰੋ, ਇਹ ਆਪਣਾ ਹੋ ਗਿਆ ਸੀਗਾ। ਚਲੋ ਨੈਕਸਟ ਵਧਦੇ ਹੈਗੇ। ਨੈਕਸਟ ਇਹਦੇ ਵਿੱਚ ਲਿਖਿਆ ਹੋਇਆ ਹੈਗਾ ਵੀ ਜੋ ਕਿ ਮਾਨਵੀਕਰਨ ਦੀ ਜੋ ਕਿ ਜੁਗਤ ਨੂੰ ਅਪਣਾਇਆ ਸੀਗਾ ਇਹਨਾਂ ਨੇ ਜੀ, ਠੀਕ ਹੈ। ਭਾਵ ਕਿ ਨਿਰਜੀਵ ਨੂੰ ਮਨੁੱਖੀ ਰੂਪ ਵਿੱਚ ਗੱਲਾਂ ਕਰਦੇ ਦਿਖਾਇਆ ਸੀਗਾ ਬਾਬਾ ਜੀ ਨੇ, ਠੀਕ ਹੈ। ਬਾਬਾ ਸ਼ੇਖ ਫਰੀਦ ਜੀ ਨੇ ਇਹਨਾਂ ਨੇ ਦਿਖਾਇਆ ਸੀਗਾ ਵੀ ਜੋ ਕਿ ਨਿਰਜੀਵ ਚੀਜ਼ਾਂ ਨੇ ਉਹਨਾਂ ਦੇ ਵਿੱਚ ਵੀ ਜਾਨ ਹੈਗੀ, ਠੀਕ ਹੈ। ਇਹਨੂੰ ਮਾਨਵੀਕਰਨ ਕਹਿ ਦਿੰਦੇ ਹੈਗੇ ਆਪਾਂ, ਠੀਕ ਹੈ। ਮਾਨਵੀਕਰਨ ਦੀ ਜੁਗਤ ਯਾਦ ਰੱਖਿਓ ਇਸ ਨੂੰ, ਜੋ ਕਿ ਸ਼ੇਖ ਫਰੀਦ ਜੀ ਦੀ ਬੋਲੀ ਕਹਿ ਸਕਦੇ ਜਾਂ ਸ਼ਬਦਾਵਲੀ ਸੀਗੀ, ਤਾਂ ਇਹ ਲਹਿੰਦੀ ਮੁਲਤਾਨੀ ਦੇ ਸ਼ਬਦ ਵਰਤਦੇ ਸੀਗੇ ਜੀ ਬੋਲਣ ਵੇਲੇ, ਲਿਖਣ ਵੇਲੇ, ਠੀਕ ਹੈ। ਅੱਗੇ ਇਹਨਾਂ ਨੇ ਲਿਖਿਆ ਹੋਇਆ ਜੋ ਕਿ ਮੋਹਨ ਸਿੰਘ ਦੀਵਾਨਾ ਸੀਗੇ, ਠੀਕ ਹੈ। ਤਾਂ ਇਹਨਾਂ ਨੇ ਬਾਬਾ ਫਰੀਦ ਨੂੰ ਚੌਸਰ ਕਹਿੰਦਾ ਸੀਗਾ ਜੀ ਇਹ, ਵੀ ਜੋ ਕਿ ਬਾਬਾ ਫਰੀਦ ਜੀ ਨੇ ਇਹ ਇੱਕ ਚੌਸਰ ਨੇ। ਕੌਣ ਕਹਿੰਦੇ ਸੀਗੇ? ਮੋਹਨ ਸਿੰਘ ਦੀਵਾਨਾ, ਠੀਕ ਹੈ। ਤੇ ਇਹ ਮੱਧਕਾਲ ਦਾ ਕਵੀ ਹੈਗਾ ਜੀ, ਠੀਕ ਹੈ। ਤੇ ਪਹਿਲਾ ਸੂਫੀ ਕਵੀ ਹੈ ਜੋ ਕਿ ਬਾਬਾ ਸ਼ੇਖ ਫਰੀਦ ਜੀ ਨੇ, ਠੀਕ ਹੈ ਜੀ। ਇਹ ਇੰਨੀ ਗੱਲ ਕਲੀਅਰ ਹੈ, ਪਹਿਲਾ ਸੂਫੀ ਕਵੀ ਤੇ ਸਭ ਤੋਂ ਅਖੀਰਲਾ ਸੂਫੀ ਕਵੀ ਆਪਾਂ ਸਭ ਤੋਂ ਪਹਿਲਾਂ ਕਰ ਚੁੱਕੇ ਹੈਗੇ, ਠੀਕ ਹੈ। ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕੌਣ ਨੇ ਉਹ। ਤੁਸੀਂ ਨਹੀਂ ਕਲਾਸ ਲੱਗੀ ਤਾਂ ਕਲਾਸ ਵੀ ਲਗਾ ਲਿਓ, ਠੀਕ ਹੈ ਜੀ। ਤੇ ਨੋਟਸ ਲਾਈਨ ਵਾਰ ਬਣਾਈ ਜਾਇਓ, ਠੀਕ ਹੈ। ਆਪਣੇ ਜੋ ਕਿ ਅੱਜ ਦਾ ਆਪਣਾ 16ਵਾਂ ਲੈਕਚਰ ਹੈਗਾ, ਠੀਕ ਹੈ। ਕੁਛ ਕੁ ਲੈਕਚਰ ਆਪਣੇ 4 ਤੋਂ 5 ਕੁ ਲੈਕਚਰ ਆਪਣੇ ਪਹਿਲਾਂ ਵੀ ਲੱਗ ਚੁੱਕੇ ਹੈਗੇ, ਤਾਂ ਤੁਸੀਂ ਉਹ ਵੀ ਲਗਾ ਲੈਣੇ ਹੈਗੇ, ਠੀਕ ਹੈ।
ਜੋ ਉਹਨਾਂ ਦੀ ਰਚਨਾਵਾਂ ਸੀਗੀਆਂ ਜੀ ਸ਼ੇਖ ਫਰੀਦ ਜੀ ਦੀਆਂ, ਤਾਂ ਰਚਨਾਵਾਂ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਦੇ ਵਿਸ਼ੇ ਕਿਹੜੇ ਸੀਗੇ, ਠੀਕ ਹੈ। ਥੋੜ੍ਹਾ ਜਿਹਾ ਵੇਟ ਕਰਿਓ ਇੱਕ ਮਿੰਟ। ਚਲੋ ਜੀ, ਅੱਗੇ ਵਧਦੇ ਹਾਂ ਜੀ। ਥੋੜ੍ਹੀ ਫੋਨ ਕਾਲ ਆ ਗਈ, ਤਾਂ ਕਰਕੇ ਥੋੜ੍ਹਾ ਜਿਹਾ ਕਲਾਸ ਰੋਕਣੀ ਪੈ ਗਈ, ਠੀਕ ਹੈ ਜੀ। ਤਾਂ ਨੈਕਸਟ ਵਿੱਚ ਲਿਖਿਆ ਹੋਇਆ ਜੋ ਕਿ ਰਚਨਾਵਾਂ ਦੇ ਇਹਨਾਂ ਦੇ ਵਿਸ਼ੇ ਸੀਗੇ, ਠੀਕ ਹੈ ਜੀ। ਤਾਂ ਵਿਸ਼ਿਆਂ ਦੇ ਵਿੱਚ ਨਿਰਾਸ਼ਵਾਦੀ ਤੇ ਆਸ਼ਾਵਾਦੀ ਇਹਨਾਂ ਨੇ ਵਿਸ਼ੇ ਵਰਤੇ ਸੀਗੇ, ਠੀਕ ਹੈ। ਇਸ ਤੋਂ ਬਾਅਦ ਹੈਗਾ ਜੋ ਕਿ ਮੌਤ ਦੀ ਅਟਲਤਾ, ਠੀਕ ਹੈ, ਇਹਨਾਂ ਦਾ ਇੱਕ ਵਿਸ਼ਾ ਹੈਗਾ ਜੋ ਕਿ ਇਹਨਾਂ ਨੇ ਬਾਣੀ ਲਿਖੀ, ਰਚਨਾਵਾਂ ਲਿਖੀਆਂ ਨੇ। ਨੇਕ ਅਮਲਾਂ ਉੱਤੇ ਇਹਨਾਂ ਨੇ ਜ਼ੋਰ ਦਿੱਤਾ ਸੀਗਾ, ਜੋ ਕਿ ਨੇਕ ਕੰਮ ਨੇ, ਨੇਕ ਅਮਲ ਨੇ, ਉਹਨਾਂ ਦੇ ਉੱਪਰ ਇਹਨਾਂ ਨੇ ਜ਼ੋਰ ਦਿੱਤਾ ਸੀਗਾ, ਠੀਕ ਹੈ। ਆਪਣੇ ਆਪ ਦੀ ਜੋ ਕਿ ਪੜਚੋਲ ਕਰਨ ਸੰਬੰਧੀ ਸੰਸਾਰ ਇੱਕ ਪਦਾਰਥਾਂ, ਜੋ ਕਿ ਪਦਾਰਥਾਂ ਦਾ ਪਿਆਰ ਹੈਗਾ ਜੀ, ਠੀਕ ਹੈ। ਇਸ ਗੱਲ ਨੂੰ ਕਲੀਅਰ ਤੁਸੀਂ ਕਰ ਲਿਓ। ਇਸ ਤੋਂ ਬਾਅਦ ਲਿਖਿਆ ਹੋਇਆ ਹੈਗਾ ਸੰਤੋਖ ਭਰਿਆ ਜੀਵਨ। ਇਸ ਤੋਂ ਬਾਅਦ ਇਹਨਾਂ ਵਿਸ਼ਾ ਸੀਗਾ ਜੀ ਭਾਣਾ ਮੰਨਣ ਉੱਤੇ ਇਹਨਾਂ ਨੇ ਜ਼ੋਰ ਦਿੱਤਾ ਸੀਗਾ, ਠੀਕ ਹੈ, ਪਰਮਾਤਮਾ ਨਾਲ ਪਿਆਰ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਕਰ ਲਿਓ। ਅੱਗੇ ਵਧਦੇ ਹੈਗੇ, ਠੀਕ ਹੈ। ਬਸ ਥੋੜ੍ਹੀ ਕਲਾਸ ਆਪਣੀ ਹੋਰ ਹੈਗੀ। ਤਾਂ ਨੈਕਸਟ ਦੇ ਵਿੱਚ ਲਿਖਿਆ ਹੋਇਆ ਹੈਗਾ ਜੀ, ਚਲੋ ਤਾਂ ਆਪਣੀ ਕਲਾਸ ਇੰਨੀ ਕੁ ਸੀਗੀ, ਠੀਕ ਹੈ, ਇਹਨਾਂ ਰਚਨਾਵਾਂ ਦੇ ਵਿਸ਼ਿਆਂ ਤੱਕ ਜੋ ਕਿ ਆਪਣਾ ਬਾਬਾ ਸ਼ੇਖ ਫਰੀਦ ਨੇ ਇਹ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ, ਠੀਕ ਹੈ। ਤੇ ਹੁਣ ਗੱਲ ਕਰਾਂਗੇ ਜੋ ਵਿਦਿਆਰਥੀ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹਨ, ਤਾਂ ਉਹ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ। ਉੱਥੇ ਤੁਹਾਨੂੰ ਜੋ ਕਿ ਇਸ ਕਲਾਸ ਦੇ PDF ਵੀ ਮਿਲਣਗੇ, ਠੀਕ ਹੈ, ਜੋ ਕਿ ਪੁਰਾਣੇ PDF ਨੇ ਤੁਹਾਨੂੰ ਉਹ ਵੀ ਮਿਲ ਜਾਣੇ ਕਲਾਸਾਂ ਦੀ, ਠੀਕ ਹੈ ਜੀ। ਤੇ ਨਾਲ ਨਾਲ ਜੋ ਕਿ ਪੰਜਾਬ ਦੇ ਹੋਰ ਵੀ ਪੇਪਰ ਕਰ ਰਹੇ ਨੇ ਨਾ, ਤਿਆਰੀ ਕਰ ਰਹੇ ਨੇ, ਤਾਂ ਆਪਾਂ GK GS ਦੀ ਜੋ ਕਿ ਕਲਾਸਾਂ ਸ਼ੁਰੂ ਕਰ ਦਾਂਗੇ ਇਸ ਤੋਂ ਬਾਅਦ, ਠੀਕ ਹੈ। ਜੋ ਕਿ ਪਹਿਲਾਂ MCQ ਲਗਾ ਲਾਂਗੇ, ਜੇ ਤੁਸੀਂ ਕਹੋਗੇ ਤਾਂ ਆਪਾਂ ਥਿਊਰੀ ਵੀ ਲਗਾ ਲਾਂਗੇ, ਠੀਕ ਹੈ। ਤਾਂ ਜ਼ਰੂਰ ਜੋ ਕਿ ਆਪਣੀ ਕਲਾਸ ਹੁੰਦੀ ਹੈ, ਇਹਨੂੰ ਸ਼ੇਅਰ ਵੀ ਕਰ ਦਿਆ ਕਰੋ, ਠੀਕ ਹੈ। ਤੇ ਕਲਾਸ ਲਗਾ ਕੇ ਆਪਦੇ ਨੋਟਸ ਵੀ ਬਣਾਈ ਜਾਇਓ। ਜੇ ਤੁਹਾਨੂੰ PDF ਚਾਹੀਦਾ ਉਹ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ ਜੀ। ਤੇ ਅੱਜ ਦੀ ਕਲਾਸ ਆਪਣੀ ਇੱਥੇ ਐਂਡ ਹੁੰਦੀ ਹੈਗੀ। ਮਿਲਦੇ ਜੀ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ। ਧੰਨਵਾਦ ਜੀ, ਠੀਕ ਹੈ ਜੀ।
ਜੇ ਕੋਈ ਤੁਹਾਡਾ ਡਾਊਟ ਹੁੰਦਾ ਤਾਂ ਉਹਨੂੰ ਟੈਲੀਗ੍ਰਾਮ ਤੇ ਮੈਸੇਜ ਤੁਸੀਂ ਕਰ ਲਿਆ ਕਰੋ, ਕਿਉਂਕਿ ਆਪਣਾ ਟੈਲੀਗ੍ਰਾਮ ਚੈਨਲ ਖੁੱਲ੍ਹਾ ਹੈਗਾ, ਕਿਸੇ ਲਈ ਕੋਈ ਪ੍ਰਾਈਵੇਸੀ ਨਹੀਂ ਹੈਗੀ ਵੀ ਕੋਈ ਮੈਸੇਜ ਨਹੀਂ ਕਰ ਸਕਦਾ ਹੈਗਾ, ਠੀਕ ਹੈ। ਤਾਂ ਤੁਸੀਂ ਕਦੋਂ ਵੀ ਤੁਸੀਂ ਮੈਸੇਜ ਕਰ ਸਕਦੇ ਹੋਗੇ, ਠੀਕ ਹੈ। ਇੰਨੀ ਗੱਲ ਕਲੀਅਰ ਹੈ? ਤਾਂ ਚਲੋ ਹੁਣ ਆਪਾਂ ਕਲਾਸ ਨੂੰ ਕਰਦੇ ਹਾਂ ਐਂਡ। ਧੰਨਵਾਦ ਜੀ।